ਲੋ ਜੀ, ਹੋ ਗਿਆ ਸ਼ਾਮ ਦਾ ਵੇਲਾ। ਬਹੁਤ ਸੋਹਣੀ ਮੂਰਤੀ ਬਣੀ ਆ।
ਗੱਡੀ ਵਾਲਿਆਂ ਨੂੰ ਕਿਹਾ ਕਰੋ ਵੀ ਆਰਾਮ ਨਾਲ ਆ ਵੀਰ, ਕੋਈ ਚੱਕਰ ਨਹੀਂ।
ਨਾ ਪੂਰੀ ਰਾਤ ਲਾ ਕੇ ਮੈਂ ਆਇਆ ਤੇ ਇੱਥੇ ਆ ਕੇ ਕਿ ਹੁਣ ਕੀ ਕਵੇ ਬੰਦਾ, ਕਿਸੇ ਨੇ ਨਹੀਂ ਪੁੱਛਿਆ ਵੀ ਕਿੱਦਾਂ ਨਾ।
ਕਿਸੇ ਵੀਰ ਭਰਾ ਨੇ ਨਹੀਂ ਪੁੱਛਿਆ ਗਾ।
ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ, ਕਾਇਮ ਹੋ, ਚੜ੍ਹਦੀ ਕਲਾ? ਉਮੀਦ ਆ ਸਾਰੇ ਠੀਕ ਠਾਕ ਹੋਣਗੇ, ਕਿਰਪਾ ਹੋਊਗੀ, ਚੜ੍ਹਦੀ ਕਲਾ ਜੀ ਹੋਣਗੇ। ਆਪਾਂ ਪਹੁੰਚ ਗਏ ਸੀ ਸਵੇਰੇ ਇੱਥੇ 5:30 ਵਜੇ ਕੰਪਨੀ, ਇੱਥੋਂ ਗੱਡੀ ਲੋਡ ਹੋਣੀ ਆ, ਆਫਿਸ ਕੰਟੇਨਰ। ਹੁਣ ਟਾਈਮ ਹੋ ਗਿਆ 10:45। ਉੱਠ ਕੇ ਆਪਾਂ ਤੇ ਹੋ ਕੇ ਆਉਂਦੇ ਫਰੈਸ਼ ਫਰੁਸ਼, ਪੀਂਦੇ ਆ ਫਿਰ ਚਾਹ ਤੇ ਚਾਹ ਦੇ ਨਾਲ ਕੁਛ ਖਾਵਾਂਗੇ। ਲੋ ਵੀ ਬਾਬਿਓ, ਇਹ ਗੱਡੀ ਹੈਗੀ ਆਪਣੇ ਗੁਰਦਾਸਪੁਰ ਦੀ, PB 06 BB 9575। Fresh ਫਰੁਸ਼ ਆਪਾਂ ਹੋਏ ਤੇ ਹੁਣ ਪੀਵਾਂਗੇ ਚਾਹ ਪਾਣੀ। ਚਾਹ ਪਾਣੀ ਪੀਣ ਚੱਲਦੇ ਹੁਣ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ, ਕਾਇਮ ਜੋ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਹੋਰ ਕਿਰਪਾ ਮਾਲਕ ਦੀ।
ਕਿੱਧਰੋਂ ਆਏ?
ਮੈਂ ਭਾਜੀ ਆਇਆ ਈ ਹੈਦਰਾਬਾਦ ਤੋਂ।
ਹੈਦਰਾਬਾਦ ਤੋਂ ਭਰ ਕੇ ਨੋਇਡਾ।
ਨਿਓਡੇ।
ਠੀਕ ਆ ਜੀ। ਹੁਣ ਆਪਾਂ ਵੀਰ ਵੀਰ ਨੇ ਇਕੱਠਿਆਂ ਭਰਨੀਆਂ ਗੱਡੀਆਂ ਕਿਸ਼ਤਵਾੜ ਦੀਆਂ ਤੇ ਜਾਵਾਂਗੇ ਕਿਸ਼ਤਵਾੜ। ਆਏ ਨਾਸ਼ਤਾ ਪਾਣੀ ਕਰਨ ਹੁਣ, ਫੇਰ ਮੁੜ ਕੇ ਕਰਾਂਗੇ ਇਸ਼ਨਾਨ ਪਾਣੀ। ਕਿਉਂ ਵੀਰ?
ਨਹਾਉਣਾ ਯਾਰ, ਵਾਹਵਾ ਕੰਮ ਔਖਾ ਮੈਨੂੰ ਤਾਂ 3-4 ਦਿਨ ਹੀ ਹੋ ਗਏ।
ਹੈਨਾ ਅਸੀਂ ਗੁਰੂ ਜੀ ਤੁਸੀਂ ਮੰਨੋਗੇ। ਚਲੋ ਕਰ ਲਈਏ ਨਾਸ਼ਤਾ ਪਾਣੀ, ਫੇਰ ਮਿਲਦੇ ਆਪਾਂ ਛੋਲੇ ਭਟੂਰੇ ਆਪਣੀਆਂ। ਤੇ ਕਿੱਦਾਂ ਉਸਤਾਦ ਜੀ?
ਵਧੀਆ ਭਾਈ।
ਮੁਸ਼ਕਲ ਜਿਹਾ ਲੱਗਦਾ ਯਾਰ ਕੰਮ ਅੱਜ ਤੇ ਲੋਡ ਹੋਣੀ ਆ ਹੈਂ, ਕਿਉਂਕਿ ਰੈਡੀ ਨਹੀਂ ਨਾ ਹੋਏ, ਇੱਕੋ ਰੈਡੀ ਪੀਸ ਪਿਆ ਵਾ।
ਨਹੀਂ ਨਹੀਂ, ਕਰੋ ਮਹਾਰਾਜ ਕਿਰਪਾ। ਤੈਨੂੰ ਕੱਲ ਹੀ ਕਹਿੰਦਾ ਸੀ ਭਰ ਜਾਣਾ।
ਝੂਠ ਮਾਰਦੇ ਆ ਸਾਲੇ, ਹੁਣ ਕੀ ਕਹੂ ਬੰਦਾ ਇਹਨਾਂ ਨੂੰ। ਹੈਂ faridabad, faridabad.
ਪਾਣੀ ਦਾ ਟੇਸਟ ਹੈ ਨਹੀਂ।
ਟੇਸਟ ਇੱਥੇ ਕਿੱਥੇ ਲੱਭਣਾ ਪਾਣੀ ਦਾ ਗੁਰੂ। ਜੰਗਲ 'ਚ ਮੰਗਲ ਹੋਣਗੇ ਉਸਤਾਦ ਜੀ ਅੱਜ ਫਿਰ। ਹੈਂ, ਪਰ ਇਹ ਵੀ ਰਾਤ ਨੂੰ ਏਰੀਆ ਸ਼ਾਂਤ ਜਿਹਾ ਹੋ ਜਾਂਦਾ, ਸ਼ਾਂਤ ਜਿਹਾ ਨਾ।
ਕੀ ਕਰਨਾ ਫਿਰ? ਹੂੰ।
faridabad ਹੈ ਨਾ, faridabad Ballabhgarh ਵਾਲੀ ਸਾਈਡ ਹੈ ਨਾ।
faridabad. ਹੂੰ।
ਲੋ ਜੀ, ਹੋ ਗਿਆ ਸ਼ਾਮ ਦਾ ਵੇਲਾ।
ਬਹੁਤ ਸੋਹਣੀ ਮੂਰਤੀ ਬਣੀ ਆ। ਉਸਤਾਦ, ਕਰ ਦਰਸ਼ਨ ਬਾਬੇ ਭੋਲੇਨਾਥ ਦੇ। ਹੈਂ?
ਮੈਂ ਕਹਿੰਦਾ ਪੈਸਾ ਖਰਚਦਾ ਕੋਈ ਫੇਰ ਵੀ ਹੈ ਨਾ ਪੰਪ ਵਾਲੇ ਨੇ ਤੇ ਨਹੀਂ।
ਕਈ ਮੰਨਣ ਵਾਲੇ ਆ ਯਾਰ।
ਇੱਥੇ ਲਿਆ ਕੇ ਨਾ 100 150 ਦੀ ਕੋਈ ਤੇ ਕਹਿੰਦਾ ਵੇ ਵੱਡੀ ਗੱਡੀ ਲਾਤੀ 1000 ਦੀ।
ਹਾਂ, ਕਈ ਧਰਮਾਂ ਨੂੰ ਮੰਨਣ ਵਾਲੇ ਆ ਭਰਾਵਾ, ਜਿਹੜੇ ਮੰਨਦੇ ਚੰਗੀ ਤਰ੍ਹਾਂ ਮੰਨਦੇ ਆ, ਕਈ ਉੱਤੋਂ ਉੱਤੋਂ ਵਿਖਾਵਾ ਕਰਦੇ ਆ।
ਲੈ।
ਓਏ ਹੋਏ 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 ਗੁਰੂਆ, ਕਿੱਡੀਆਂ ਕਿੱਡੀਆਂ ਤਗੜੀਆਂ ਇਮਾਰਤਾਂ ਹੈਂ।
ਆਹੋ, ਉੱਥੇ ਟੋਪੀ ਪਾ ਕੇ ਕੋਈ ਕਹਿੰਦਾ ਕਰੋੜ ਲਾਤਾ ਜੀ।
ਆਹੋ,
ਹੈਂ, ਇੱਧਰ ਦੱਸ।
ਇੱਥੇ ਕੋਈ ਰੁਪਈਆ 25-30 ਲੱਖ ਲਾ ਕੇ ਕਹਿੰਦਾ ਲੈ ਭੈਣ ਚ ਕੋਠੀ ਖੜੀ ਕਰਤੀ ਪਿੰਡ 'ਚ। ਇਧਰ ਹੈਗਾ ਕਿਸੇ ਨੂੰ ਮਾਣ ਕਿੱਡੇ ਤਗੜੇ ਬਿਲਡਿੰਗ ਬਣੇ ਆ।
ਸਾਡੇ ਬੰਦੇ ਦਾ
ਹਸਪੀਟਲ, ਅੰਮ੍ਰਿਤ ਹਸਪੀਟਲ
ਜੋ ਜੋ ਤਰਲੇ ਮਾਰੇ ਹੋਣ।
ਹੈ।
ਸਾਡਾ ਬੰਦਾ ਸਾਲਾ।
ਉਸਤਾਦ, ਕੀ ਖਾਣਾ ਇੱਥੋਂ?
ਇੱਥੋਂ ਕੁਛ ਵੀ ਨੀ, ਸਾਧ ਬੰਦੇ ਆਪਾਂ ਤੇ ਭਰਾਵਾ।
ਇਹ ਹੈਗਾ ਠੇਕਾ, ਸਾਰਾ ਠੇਕਾ ਹੀ ਆ। ਹੈ, ਕਿੱਡਾ ਤਗੜਾ ਠੇਕਾ ਗੁਰੂਆ।
ਆਹ ਵੇਖ ਤੇ ਸਹੀ। ਮੈਂ ਕਿਹਾ 160 ਚ ਕੋਈ ਵਧੀਆ ਕੋਈ ਚੀਜ਼ ਹੋਣੀ ਹੈ ਨਾ।
ਐਟਮ ਹੋਣੀ ਆ 160 ਦੇ ਬੀਅਰ ਦਾ ਕਹਿਣਾ। ਇੰਪੋਰਟੈਂਟ ਵਾ, ਇੰਪੋਰਟਡ।
ਮੈਂ ਕਹਿੰਦਾ ਹਾਈ ਫਾਈ ਏਦਾਂ ਲੱਗਦਾ ਕਿ ਸ਼ੈਂਪੂ ਸੂਪੂ ਰੱਖੇ ਹੁੰਦੇ ਅੰਦਰ।
ਹਾਂ,
ਵੇਖ ਤੇ ਸਹੀ, ਲੱਗਣ ਡਿਆ ਨਾ।
ਆਪਾਂ ਨੂੰ ਤੇ ਅੰਦਰ ਜਾਣਾ ਵੀ ਨਹੀਂ ਬਣਦਾ।
ਹੂੰ।
ਦਫਾ ਕਰੋ, ਜਿਹੜੀ ਚੀਜ਼ ਦੇ ਗਾਹਕ ਨਹੀਂ ਆਪਾਂ ਉਹਦੇ ਤੇ ਜਾਣਾ ਕਿਉਂ ਹੈ ਨਹੀਂ। ਆ ਵੇਖ ਤੇ ਸਕਦੇ ਹੀ ਆ ਖਲੋ ਕੇ ਬਾਹਰ।
ਆਹ ਆਪਾਂ ਤਾਂ ਬਿਲਕੁਲ ਸਾਧ ਬਣ ਗਏ। ਅੱਗੇ ਪੈਗ ਪੁੱਗ ਲਾ ਲੈਂਦਾ, ਦੀਵਾਲੀ ਤੇ ਬਿਲਕੁਲ ਬੰਦ ਕਰ।
ਹਾਂ, ਵਧੀਆ ਕੀ ਰੱਖਿਆ ਨੇ ਕੰਮਾਂ ਨੇ, ਬੰਦਾ ਬਾਂਦਰ ਬਣ ਜਾਂਦਾ ਪਈ ਹੈ। ਹੈਂ, ਆਪਣੇ ਕੋਲ ਆਈਟਮ ਨਹੀਂ ਯਾਰ ਖਾਣ ਵਾਲੀ ਪੀਣ ਵਾਲੀ।
ਉਹ ਕੁੜੀਆਂ ਘੁੰਮਣ ਡੀਆਂ ਅੰਦਰ ਯਾਰ।
ਆਲੂ ਚਾਟ, ਫਰੂਟ ਚਾਟ, ਡਾਈਟ ਚਾਟ ਹਨਾ,
ਆ ਲੈ ਬਾਈ। ਹੈਲੋ।
ਘੈਂਟ ਆ ਚੀਜ਼ਾਂ ਨੇ। ਇਹ ਆਲੂ ਫਰਾਈ ਆ, ਇਹਦੇ ਚ ਆਪਣਾ ਸਵੀਟ ਕੋਰਨ ਤੇ ਚਣੇ ਤੇ ਹੋਰ ਆਈਟਮਾਂ।
ਆਲੂ।
ਆਲੂ ਉਹ ਵੀ ਕਰਾ ਲੈਣੇ ਆ, ਪਰ ਇਹ ਕੰਮ ਆਪਣੇ ਕੰਮ ਦਾ ਨਹੀਂਗਾ।
नहीं नहीं, पर ये नहीं ਹੁੰਦੇ।
ਆਹੋ,
ये इसमें आलू भी करता फ्राई के चिकन भी करता है? ये आलू
ਅੱਛਾ, ਇਹ ਵੈਜ ਵਾਲਾ ਹੀ ਆ ਨਾ। ਇਹ ਆ ਡਾਈਟ ਚਾਟ ਉਸਤਾਦ, ਡਾਈਟ ਚਾਟ ਕਹਿੰਦੇ ਇਹਨੂੰ, ਡਾਈਟ ਚਾਟ
हम्म। थोड़ा मसाला पा छोटे।
ਸਿਆਲਾਂ ਦੀ। ਉਸਤਾਦ ਜੀ, ਕੈਸੇ ਕੇਜੀ ਹੈ?
ये जी 150 रुपये।
150।
140 ਕਿਤੇ ਰਹਾ ਹੈ, 150।
ਕਈਆਂ ਦੇ 140 ਹੈ, ਕਈਆਂ ਦੇ 130, ਕਈਆਂ ਦੇ 150, ਕਈਆਂ ਨੇ ਵੀਰ ਜੀ ਜਿਹੜੇ ਜਗ੍ਹਾ ਜਗ੍ਹਾ ਦੇ ਹਿਸਾਬ ਨਾਲ ਰੇਟ ਲਾਉਂਦੇ ਕਈ।
ਹੂੰ।
200 ਰੁਪਏ ਕਿਲੋ ਵਿਕਦੀ ਹੈ ਇਹ। ਤੁਸੀਂ ਆਹ ਜੁਗਾੜ ਵੇਖੋ ਵੀਰੇ। ਹੈਂ,
ਥੋੜੀ ਦੇਰ
ਲਓ ਵੀ ਤੁਹਾਨੂੰ ਜੁਗਾੜ ਵਿਖਾਈਏ। ਮੇਰੇ ਹਿਸਾਬ ਨਾਲ ਨਹੀਂ ਵੇਖੀ ਹੋਣੀ ਵੀਡੀਓ ਕਿਸੇ ਨੇ ਵੀ। ਤੁਹਾਡਾ ਭਲਾ ਹੋ ਜਾਏ। ਫੇਰ ਲਾਓ ਇੱਕ ਵਾਰੀ ਪਿੱਛੇ ਕਰਕੇ। ਇਹ ਉਹ ਲੱਗ ਗਿਆ ਟਾਇਰ।
ਪਹਿਲਾ ਹੀ ਬੰਦਾ ਹੀ ਯਾਰ।
ਪਲਟਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜਿੱਦਾਂ ਮਰਜ਼ੀ ਉਤਰ ਜੇ ਉੱਤੋਂ, ਟਰੈਕਟਰ ਭੱਜਦਾ ਰਹਿਣਾ। ਡਰੋਨ ਨਾਲ ਬਣਾਉਣ ਡੇ ਨਾ।
ਡਰੋਨ।
ਵੇਖ ਲਓ ਵੀ ਲੋਕਾਂ ਨੇ ਦਿਮਾਗ, ਦੁਨੀਆ ਕਿੰਨੀ ਗਾਂਹ ਤੱਕ ਚੱਲ ਜਾਂਦੀ ਹੈ।
ਲੋਕੀ ਕਹਿੰਦੇ ਆਸਮਾਨ, ਮੈਂ ਕਹਿੰਦਾ ਆਸਮਾਨ ਵੀ ਪਾੜ ਗਏ ਲੋਕੀ।
ਪਾੜ ਗਏ, ਸਹੀ ਗੱਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਫਿਰ ਕੰਪਨੀ ਵਾਲਿਆਂ ਵੱਲੋਂ, ਟਰਾਂਸਪੋਰਟ ਵਾਲਿਆਂ ਵੱਲੋਂ ਕੀ ਕਹਿਣਾ ਚਾਹੋਗੇ?
ਟਰਾਂਸਪੋਰਟ ਵਾਲੇ ਨਾ ਜਿਹੜੇ, ਇਹ ਆਪਣੀ ਕਮਿਸ਼ਨ ਦੇ ਚੱਕਰ ਦੇ ਵਿੱਚ ਡਰਾਈਵਰ ਰੋਟੀ ਖਾਵੇ ਜਾਂ ਨਾ ਖਾਵੇ, ਇਹਨਾਂ ਨੇ ਕਹਿ ਦੇਣਾ ਕੱਲ੍ਹ ਵੀ ਹੁਣੇ ਬਾਈ ਜੀ ਪਹੁੰਚ ਜਾ।
ਗੱਡੀ ਪਹੁੰਚ ਜੇ ਬਸ।
ਗੱਡੀ ਪਹੁੰਚ ਜੇ ਵੀ ਪਤਾ ਦੂਜੀ ਕੋਈ ਟਰਾਂਸਪੋਰਟ ਵਾਲਾ ਨਾ ਲਾ ਲੇ। ਦਵਾ ਦਵ ਗੱਡੀ ਲੱਗੇ ਸਾਡੇ ਕੋਲ, ਸਾਡੀ ਦਿਹਾੜੀ ਬਣੇ ਤੇ ਡਰਾਈਵਰ ਭਾਵੇਂ ਇੱਥੇ ਭੁੱਖਾ ਮਰ ਜੇ, ਪਾਣੀ ਹੋਵੇ, ਰੋਟੀ ਹੋਵੇ, ਕੋਈ ਚੱਕਰ ਜੋ ਮਰਜ਼ੀ।
ਚੋਰੀ ਹੋਵੇ, ਕੋਈ
ਉਹ ਤੇ ਦੁੱਖ ਤਕਲੀਫ ਸਾਰੇ ਡਰਾਈਵਰ ਦੇ ਆ ਨਾ ਯਾਰ ਕਰਮਾਂ 'ਚ। ਤੇ ਘਰ ਦੇ ਪਤਾ ਕੀ ਸੋਚਦੇ ਹੁੰਦੇ? ਘਰ ਦੇ ਸੋਚਦੇ ਵੀ ਸਾਡਾ ਮੁੰਡਾ ਨਾ ਜਿਹੜਾ ਬੜਾ ਹੀ ਸੌਖਾ ਨਜ਼ਾਰੇ ਲੈਣ ਡਿਆ, ਬਾਹਰ ਵਿਹਲਾ ਬੈਠਾ ਹੈ ਨਾ। ਤੇ ਇੱਥੇ ਨਹੀਂ ਇੰਨਾ ਪਤਾ ਵੀ ਕੁੜੀ ਹੋਵੇ ਕੱਪੜਿਆਂ 'ਚ ਜੂਆਂ ਪੈਣ ਵਾਲੀਆਂ ਹੋ ਜਾਂਦੀਆਂ ਹੈਂ। ਰੋਟੀ ਉਹ ਗੰਦਿਆਂ ਜਿਹਾਂ ਭਈਆਂ ਕੋਲ ਜੋ ਖਾ ਕੇ ਆਏ ਹੈਂ, ਦਿਲ ਕਰਦਾ ਖਾਣ ਨੂੰ। ਇਹ ਤੇ ਮਜਬੂਰੀਆਂ ਕੁੜੀ ਜਾਵੇ, ਹੱਥ ਉਹ ਨਹੀਂ ਧੋਂਦੇ ਕੁੜੀ ਜਾਵੇ, ਹੈਂ।
ਪੈਸਾ ਵੀਰ, ਸਿਰਫ ਪੈਸਾ, ਕਿਸੇ ਨੂੰ ਕੋਈ ਮਤਲਬ ਨਹੀਂ ਅਸੀਂ ਕਿਸੇ ਨੂੰ ਰੋਟੀ ਖਵਾਉਣ ਡੇ ਆ।
ਨਾ, ਨਾ।
ਸਿਰਫ ਇੰਨਾ ਵੀ ਹਾਂ ਇਹਨਾਂ ਨੂੰ ਖਵਾ ਤਾ।
ਜੇ ਚੰਗਾ ਸਰਦਾਰ ਵਧੀਆ ਨਾ, ਆਪਾਂ ਵੇਖ ਕੇ ਜਾਂਦੇ।
ਨਹੀਂ, ਹੈਗੇ ਆ ਹੋਟਲ।
ਹੋਏ ਨੇ ਕਈ। ਇੱਕ ਮਿੰਟ, ਸਰਦਾਰ ਆਪਣੇ, ਆਪਾਂ ਨਹੀਂ ਕਹਿੰਦੇ ਸਾਰੇ ਮਾੜੇ, ਵਿੱਚ ਏਦਾਂ ਦੇ ਵੀ ਸਰਦਾਰ ਹੈਗੇ ਜਿਹਨਾਂ ਸਾਰੇ ਅਗਾੜੀ ਡੰਗਰ ਬੰਦੇ ਰੱਖੇ, ਕੋਈ ਚੰਗਾ ਨਹੀਂ। ਉਹ ਭਾਂਡੇ ਉਹ ਗੰਦੇ ਪਾਣੀ ਚੋਂ ਕੱਢ ਕੱਢ ਕੁੱਤੇ ਚੱਟੀ ਜਾਂਦੇ, ਉਹ ਖਵਾਈ ਜਾਂਦੇ ਸਾਨੂੰ। ਐਡੀ ਕੁ ਤਰੱਕੀ ਸਾਡੇ ਦੇਸ਼ ਦੀ।
ਪਰ ਭਾਜੀ ਕਈ ਆਪਣੇ ਨਾ ਇੱਥੇ ਪੰਜਾਬ ਦੀ ਨੀ ਮੈਂ ਗੱਲ ਕਰਦਾ, ਬਾਹਰ ਹੋਟਲ ਹੈਗੇ ਆਪਣੇ, ਹੈਨਾ? ਕੋਈ ਇੱਥੇ ਝਾਰਖੰਡ 'ਚ ਵੀ ਹੈਗੇ ਹੋਟਲ, ਚਲੋ ਉਧਰ ਦਾ ਆਪਾਂ ਨਾਂ ਨਹੀਂ ਲੈਂਦੇ ਸੀ। ਯੂਪੀ ਦੇ ਵਿੱਚ ਹੋਟਲ ਆਪਣੇ ਗਿਣਤੀ ਮਿਣਤੀ ਦੇ ਹੋਟਲ ਵਾ ਮੇਨ ਮੇਨ। ਇੱਕ ਹੋਟਲ ਆਪਣਾ ਬਨਾਰਸ ਲਾ, ਦੋਵੇਂ ਹੋਟਲ ਬਨਾਰਸ ਲਾਗੇ, ਇੱਕ ਬਨਾਰਸ ਤੋਂ ਪਹਿਲਾਂ, ਇੱਕ ਬਨਾਰਸ ਪਾਰ ਕਰਕੇ ਆ।
ਸਰਦਾਰਾਂ ਦੇ ਤੇ ਭਾਜੀ ਮੈਂ ਦੋ ਹੋਟਲ ਵੇਖੇ। ਹਾਂ। ਇੱਕ ਆ ਮਥਰੇ ਤੋਂ ਪਹਿਲਾਂ ਵਾ, ਸੁੱਚੇ ਦਾ ਢਾਬਾ, ਇੱਕ ਨੰਬਰ ਢਾਬਾ। ਇੱਕ ਹੈਗਾ ਦੁੱਧੂ ਲਾਡੀ ਦਾ ਢਾਬਾ। ਲਾਡੀ ਦੇ ਢਾਬੇ ਵਰਗਾ ਢਾਬਾ ਹੀ ਹੈ ਨਹੀਂ ਇੰਡੀਆ 'ਚ ਹੀ ਪੂਰੇ 'ਚ ਆਪਣੇ।
ਨਹੀਂ, ਆਪਣੇ ਵੀ ਹੈਗੇ ਹੋਟਲ ਇੱਧਰ, ਕਿਤੇ ਜਾਇਓ ਰੁਕਿਓ ਸਹੀ ਕਿਤੇ।
ਆਹੋ ਨਹੀਂ ਚਲੋ ਹੋਣਗੇ ਬਾਕੀ ਜਿੱਥੇ ਕਿ ਤੱਕ ਆਪਾਂ ਤਰੱਕੀ ਵੇਖੀ ਵੀ ਇਹ ਬੰਦਿਆਂ ਦੀ ਹੈਗੀ ਸੀ ਕੋਈ ਹੈ ਕੋਈ ਗੱਲਬਾਤ, ਬਾਕੀ ਤੇ ਨਹੀਂ ਤੇ ਗੰਦ ਹੀ ਦੇਈ ਜਾਂਦੇ ਲੋਕੀ ਯਾਰ
ਮੈਂ ਨਾ ਹਾਂ, ਗਿਣਤੀ ਮਿਣਤੀ ਦੇ ਹੋਟਲ ਆ ਆਪਣੇ ਜਿਹੜੇ ਖਾਸ ਖਾਸ ਹੋਟਲ। ਹੂੰ। ਨਹੀਂ ਨਹੀਂ, ਹਾਂ ਸਹੀ ਗੱਲ ਆ। ਜ਼ਿਆਦਾਤਰ ਢਾਬਿਆਂ ਦੇ ਸਿਰਫ ਪੈਸੇ ਨੂੰ ਮਤਲਬ ਹੈ। ਹੁਣ ਆਪਣੇ ਆਪਣੇ ਜਿਹੜੇ ਖਾਸ ਖਾਸ ਢਾਬੇ ਆ ਨਾ, ਉਹ ਵੀਰ ਹੋਣੀ ਖੁਦ ਜਾ ਕੇ, ਖੁਦ ਕਾਊਂਟਰ ਉੱਥੇ ਜਾ ਕੇ ਕੰਮ ਕਰਦੇ ਆ ਆਪਣੇ ਬੰਦਿਆਂ ਦੇ ਨਾਲ ਖਲੋ ਕੇ।
ਪੈਸੇ ਨੂੰ ਬਸ। ਨਹੀਂ ਨਹੀਂ ਹੈਗੇ ਬੰਦੇ ਬੜੇ ਰਾਜੇ ਰਾਜੇ ਬੜੇ ਚੰਗੇ, ਪਰ ਪਤਾ ਕਿ ਇੱਜ਼ਤ ਪਤਾ ਕਿਹੜਾ ਕਰਦਾ, ਜਿਹਨੇ ਆਪ ਡਰਾਈਵਰੀ ਕੀਤੀ ਹੋਏ ਤੇ ਉਹਨੇ ਹੋਟਲ ਪਾਇਆ ਏ ਉਹ ਉਹਨੂੰ ਤੇ ਨਹੀਂ।
ਇੱਕ ਵੀਰ ਗੁਰੂ ਨਾਨਕ ਹੋਟਲ ਆ, ਜੀਤੇ ਵੀਰ ਦਾ ਹੋਟਲ ਆ ਉਹ ਵੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਉਹ ਬੰਦੇ ਨੂੰ ਪਤਾ ਡਰਾਈਵਰ ਦੀ ਅਹਿਮੀਅਤ ਦਾ।
ਜਿਹੜੇ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਮਾੜੇ, ਹੁਣ ਆਪਾਂ ਗੱਡੀਆਂ ਵਾਲੇ ਸਾਰੇ ਕਿਹੜੇ ਚੰਗੇ ਆ, ਸਾਰੇ ਅਸੀਂ ਵਿੱਚ ਵੀ ਕੀ ਪਤਾ ਆਪਾਂ ਮਾੜੇ ਹੋਈਏ।
ਹੂੰ। ਹਾਂ ਬਿਲਕੁਲ। ਹੂੰ।
ਆਪਾਂ ਹੋਟਲ ਵਾਲੇ ਸਾਰਿਆਂ ਨੂੰ ਕਹਿੰਦੇ ਵਿੱਚ ਬੰਦੇ ਹੈਗੇ ਆ, 100 ਦੇ ਵਿੱਚੋਂ 5 ਦੇ ਬੰਦੇ ਹੈਗੇ ਹੀ ਆ ਨਾ ਵੀ ਜਿਹੜੇ ਇਦਾਂ ਕਰਨ ਦੇ। ਕਈ ਬੰਦੇ ਆਪਣੇ ਪੰਜਾਬੀ ਨੂੰ ਨਹੀਂ ਬੋਲਦੇ ਚੱਜ ਨਾਲ।
ਨਹੀਂ ਬੋਲਦੇ, ਸਹੀ ਗੱਲ ਆ, ਨਹੀਂ ਬੋਲਦੇ।
ਹੁਣ ਕਈ ਬੰਦੇ ਜਿਹੜੇ ਬਾਹਰ ਰਹੇ, ਪੰਜਾਬੀ ਬਾਹਰ ਹੀ ਆ, ਜਿਹੜੇ ਪੰਜਾਬ 'ਚ ਵੜ ਕੇ ਨਹੀਂ ਵੇਖਿਆ, ਉਹ ਇੰਨੀ ਇੱਜ਼ਤ ਦਿੰਦੇ ਕੋਈ ਹਿਸਾਬ ਨਹੀਂ।
ਹੂੰ।
ਫੇਰ ਆਪਣੇ ਬੰਦੇ ਸਾਰੇ ਇੱਕੋ ਜਿਹੇ ਨਹੀਂ ਤੇ ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਨਹੀਂ, ਵਿੱਚ ਚੰਗੇ ਬੜੇ।
ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਸਾਰੀਆਂ।
ਬਸ ਬਸ
ਕੋਈ ਆਪਣੇ ਹਿੰਦੂਆਂ 'ਚ ਵੀ ਆ, ਸਿੱਖਾਂ 'ਚ ਵੀ ਆ, ਈਸਾਈਆਂ 'ਚ ਵੀ ਆ, ਮੁਸਲਮਾਨਾਂ 'ਚ ਵੀ ਆ।
ਸਿੱਖਾਂ ਸਾਰੀਆਂ ਜਾਤਾਂ ਦਾ ਸਾਰੇ ਬੰਦੇ ਜੀ ਮਾੜੇ ਆ।
ਹਾਂ, ਜਿਹੜੇ ਬੰਦੇ 'ਚ ਇਨਸਾਨੀਅਤ ਆ ਨਾ, ਉਹ 'ਚ ਬੰਦੇ ਜ਼ਿਆਦਾ ਮਤਲਬ ਰਹਿੰਦਾ।
ਹੁਣ ਅਸੀਂ ਕਹਿੰਦੇ ਬਾਹਰ ਯਾਰ ਬਿਹਾਰ ਯੂਪੀ ਕਿੱਦਾਂ ਚੋਰੀ, ਆਪਣੇ ਪੰਜਾਬ 'ਚ ਘੱਟ ਚੋਰੀ।
ਹੂੰ। ਨਾ ਨਾ, ਬਹੁਤ ਜ਼ਿਆਦਾ।
ਜਲੰਧਰੋਂ ਲੋਕੀ ਟਾਇਰ ਖੋਲ ਖੋਲ ਲਈ ਜਾਂਦੇ ਕੁੜੀ ਆ, ਹੈਂ। ਇਹ ਤਾਂ ਬਦਨਾਮ ਕਰਤਾ ਕੁੜੀ ਆ ਵਾ ਪੰਜਾਬ ਇਹਨਾਂ ਨੇ ਲੋਕਾਂ ਨੇ ਜ਼ਿਆਦਾ ਯਾਰ, ਚਿੱਟੇ ਨੇ ਕੀਤਾ ਬਦਨਾਮ।
ਹੂੰ। ਚਿੱਟੇ ਨੇ ਵੀ ਕੀਤਾ, ਨਾਲੇ ਬਾਹਰ ਦੇ ਬੰਦੇ ਵੀ ਆ, ਪੰਜਾਬ ਦੇ ਜਿਹੜੇ ਆ।
ਨਹੀਂ ਤੇ ਆਹੋ ਆਹ ਨਹੀਂ ਹੈਗੇ ਇਹ ਤੇ ਗੱਲ,
ਅਸੀਂ ਨਾ, ਹਾਂ ਬਿਲਕੁਲ ਬਿਲਕੁਲ।
ਆਪਣੇ ਲੋਕਾਂ ਨੇ ਭੂਏ ਚੜਾਏ ਬਾਹਰ ਦੇ ਬੰਦੇ ਹੈਂ।
ਅਸੀਂ ਲੋਡ ਕਰਨਾ ਹੈ ਗੱਡੀਆਂ ਇੱਥੇ ਤੇ ਚਲੋ ਇੱਥੇ ਦੀ ਕੀ ਗੱਲ ਆ, ਕਈਆਂ ਜਗ੍ਹਾ ਤੇ ਲਗਭਗ ਸਾਡੇ ਨਾਲ ਹੁੰਦਾ ਹੁੰਦਾ ਵਾ, ਗੱਡੀਆਂ ਵਾਲਿਆਂ ਨਾਲ ਹਰ ਇੱਕ ਨਾਲ ਹੁੰਦਾ ਹੁੰਦਾ ਵਾ ਵੀ ਟਰਾਂਸਪੋਰਟਰ ਜਿੱਦਾਂ ਆਪਣਾ ਜਿਹਨੇ ਆਪਣੇ ਟਰਾਂਸਪੋਰਟਰ ਨੇ ਗੱਡੀ ਲਾਈ, ਉਹਨੇ ਅਗਲੇ ਅਗਲੇ ਨੂੰ ਦੇ ਤਾ ਨੰਬਰ ਪਾਰਟੀ ਵਾਲੇ ਨੂੰ, ਉਹਨਾਂ ਫੋਨ ਕਰ ਕਰਕੇ ਕਹਿ ਦੇਣਾ ਵੀ ਬਸ ਗੱਡੀ ਪਹੁੰਚਦੀ ਕਰ ਦਿਓ ਗੇਟ ਤੇ, ਗੱਡੀ ਲੈ ਕੇ ਤੇ ਕੰਪਨੀ ਆਇਓ, ਮਾਲ ਬਣਿਆ ਰੈਡੀ ਪਿਆ, ਬਸ ਗੱਡੀਆਂ ਡਾਉਣੀਆਂ ਥੱਲੇ ਤੇ ਮਾਲ ਲੱਦ ਦੇਣਾ ਵਾ।
ਲਾ ਦੇਣਾ ਭਾਵੇਂ ਅਗਲਾ 2000 ਪੁਲਿਸ ਵਾਲੇ ਨੂੰ ਲਾ ਗਿਆ ਹੈ।
ਹਾਂ, ਭਾਵੇਂ ਦਿਨੇ ਕੋਈ ਪੁਲਿਸ ਵਾਲਾ ਮਿਲ ਪਿਆ, ਕੋਈ ਟ੍ਰੈਫਿਕ ਵਾਲਾ ਮਿਲ ਪਿਆ, ਕੋਈ ਦੇ ਕੇ 2000 500 5-700 ਹਜ਼ਾਰ ਰੁਪਏ ਦੇ ਕੇ ਗੱਡੀ ਪਹੁੰਚੀ ਹੋਵੇ, ਭਾਈ ਸਾਹਿਬ ਮੁੜ ਕੇ ਕੋਈ ਨਹੀਂ ਪੁੱਛਦਾ। ਟਰਾਂਸਪੋਰਟਰ ਵੀਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ, ਥੋੜਾ ਸੁਧਾਰ ਕਰੋ, ਕੰਪਨੀ ਵਾਲਿਆਂ ਨੂੰ ਪੁੱਛ ਲਿਆ ਕਰੋ ਮਾਲ ਰੈਡੀ ਆ ਕਿ ਨਹੀਂ ਰੈਡੀ, ਹੈ ਨਾ।
ਗੱਡੀ ਵਾਲਿਆਂ ਨੂੰ ਕਿਹਾ ਕਰੋ ਵੀ ਆਰਾਮ ਨਾਲ ਆ ਵੀਰ, ਕੋਈ ਚੱਕਰ ਨਹੀਂ।
ਨਾ ਪੂਰੀ ਰਾਤ ਲਾ ਕੇ ਮੈਂ ਆਇਆ ਤੇ ਇੱਥੇ ਆ ਕੇ ਕਿ ਹੁਣ ਕੀ ਕਵੇ ਬੰਦਾ, ਕਿਸੇ ਨੇ ਨਹੀਂ ਪੁੱਛਿਆ ਵੀ ਕਿੱਦਾਂ ਨਾ।
ਕਿਸੇ ਵੀਰ ਭਰਾ ਨੇ ਨਹੀਂ ਪੁੱਛਿਆ ਗਾ।
ਤੇ ਬਾਕੀ ਹੁਣ ਮੱਛਰ ਬੜਾ ਮੋਟਾ ਇੱਥੇ ਤੇ ਰੋਟੀ ਪਾਣੀ ਦਾ ਤੇ ਜ਼ਿਆਦਾ ਕੰਮ ਔਖਾ ਵਾ। ਤੇ ਬਾਕੀ ਕਹਿੰਦੇ ਤੇ ਅੱਗੇ ਰਾਤ ਕਰਨਗੇ ਹੌਸਲਾ ਅਫਜ਼ਾਈ ਦੀ ਤੇ ਕੀਤੀ ਹੈ ਵੀਰ ਜੀ ਹੋਣਾਂ ਦੀ।
ਆ ਮੱਛਰ ਜਿਹੜਾ ਨਾ ਮੱਛਰ, ਇਹ ਵੀ ਜਿਹੜਾ ਬੰਦਾ ਗਲਾਸਾ ਗਲੂਸਾ ਲਾਉਂਦਾ ਉਹਦੇ ਲਈ ਤੇ ਠੀਕ ਆ, ਹੈਂ।
ਹੋਰ ਉਹਨੂੰ ਤਾਂ ਪਤਾ ਲੱਗਦਾ।
ਤੇ ਜਿਹੜੇ ਸਾਡੇ ਲੱਖਾਂ ਦੇ ਵਿਚਾਰੇ ਹੈਗੇ ਨਾ ਸਾਧ ਬਣ ਗਏ, ਚੱਲ ਅਸੀਂ ਪਹਿਲਾਂ ਲਾਉਂਦੇ ਹਾਂ ਸਾਧ ਨਾ, ਉਹਦੇ ਲਈ ਔਖਾ ਹੈ।
ਓਹੋ। ਹਾਂ,
ਉਹਨੂੰ ਤੇ ਦੇਖਦਾ ਜੀ ਕੰਨਾਂ ਗਾੜੀ ਵੀ ਕੁੜੀ ਹਵਾ ਬਹੁਤੀ ਬੋਲੀਆਂ ਪਾਉਂਦਾ, ਟੀ ਟੈਂ ਪਤਾ ਨਹੀਂ ਕੀ ਕਰਦਾ ਇਹ,
ਨਾ ਫੇਰ ਇਹਦੀ ਅੱਖ ਲੱਗੀ ਮਾੜੀ ਮੋਟੀ, ਉਹ ਵੀ ਖੋਲੀ ਜਾਂਦੀ ਆ।
ਖੋਲ ਜਾਂਦੀ।
ਚਲੋ ਬਾਕੀ ਪੈਨੇ ਆ ਲੰਮੇ ਹੁਣ, ਫਿਰ ਕੀ ਕਰਨਾ, ਕਰਨਗੇ ਜੋ ਫਿਰ ਰਾਤ ਨੂੰ ਵੇਖੀ ਜਾਊਗੀ, ਨਹੀਂ ਤੇ ਸੁੱਤੇ ਰਵਾਂਗੇ ਫਿਰ, ਕਿ ਨਹੀਂ ਵੀਰ?
ਬਿਲਕੁਲ।
ਚਲੋ ਠੀਕ ਜੇ ਫਿਰ ਬਾਬਿਓ।